ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨ ਲਾਗੈ ਕੋਈ, ਜਾਂ ਕੀ ਪ੍ਰਭ ਆਗੈ ਅਰਦਾਸ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰੂ ਪਾਵੋ, ਡੁੱਬਦੇ ਪੱਥਰ ਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੀ ਲਹਿਰ ਮੈਂ, ਉਦਦ ਜਲ ਕੇਵਲ ਜਲ ਮਾਈ। ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ।
ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਬੋਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕ ਸੁਆਮੀ, ਸਭ ਘਟ ਭੁਗਵੈ ਸੋਏ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਏ। ਸਰਬੇ ਏਕ ਅਨੇਕ ਸੁਆਮੀ, ਸਭ ਘਟ ਭੁਗਵੈ ਸੋਏ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੀ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 657 ਤੇ 658 ਅੰਗ ਦੇ ਉੱਤੇ ਸੁਭਾਏਮਾਨ ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਰਾਗ ਸੋਰਠ ਹੈ। ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਜਿੱਥੇ ਬਾਣੀ ਗੁਰੂਆਂ ਦੀ ਆਈ, ਉੱਥੇ ਗੁਰੂ ਸਾਹਿਬ ਨੇ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਚੌਥਾ, ਪੰਜਵਾਂ ਤੇ ਨੌਵਾਂ ਇਦਾਂ ਲਿਖਿਆ। ਤੇ ਜਿੱਥੇ ਬਾਣੀ ਆਈ ਭਗਤਾਂ ਦੇ, ਉੱਥੇ ਭਗਤਾਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਉਹਨਾਂ ਨੂੰ ਨਾਲ ਜੀ ਸ਼ਬਦ ਲਿਖ ਕੇ ਬਹੁਤ ਸਤਿਕਾਰ ਦਿੱਤਾ ਜੀ। ਅਸੀਂ ਚਾਹੇ ਸਤਿਕਾਰ ਕਿਸੇ ਨੂੰ ਦਈਏ ਚਾਹੇ ਨਾ ਦਈਏ, ਪਰ ਭਗਤ ਰਵਿਦਾਸ ਜੀ, ਭਗਤ ਸਧਨਾ ਜੀ, ਜਿੰਨੇ ਵੀ ਭਗਤ ਗੁਰਬਾਣੀ ਦੇ ਵਿੱਚ ਜਿਨ੍ਹਾਂ ਦੀ ਬਾਣੀ ਦਰਜ ਹੈ, ਸਾਰਿਆਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜੀ ਸ਼ਬਦ ਲਿਖ ਕੇ ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਕੋਲ ਬਿਠਾਇਆ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਦਾ ਹੈ। ਇੱਥੇ ਅੱਜ ਭਗਤ ਰਵਿਦਾਸ ਜੀ ਸਾਨੂੰ ਕਹਿਣਾ ਕੀ ਚਾਹੁੰਦੇ ਐ? ਉਹਨਾਂ ਨੇ ਸਾਰੇ ਸ਼ਬਦ ਦੇ ਵਿੱਚ ਇਹ ਕਿਹਾ ਕਿ ਲੋਕੀ ਭਰਮ ਦੇ ਵਿੱਚ ਪੈ ਗਏ ਆ, ਭਰਮ ਜਿਹੜੇ ਨੇ ਉਹ ਸਾਨੂੰ ਕੱਢਣੇ ਪੈਣਗੇ। ਜਿੰਨਾ ਚਿਰ ਸਾਡੇ ਅੰਦਰ ਭਰਮ ਚੱਲਣਗੇ, ਓਨਾ ਚਿਰ ਕਹਿੰਦੇ ਤੁਸੀਂ ਕਿਸੇ ਮੰਜ਼ਿਲ ਤੇ ਪਹੁੰਚ ਨਹੀਂ ਸਕਦੇ। ਜੇ ਤੁਸੀਂ ਕੋਈ ਕੰਮ ਵੀ ਕਰਨਾ, ਉਹਦੇ ਵਿੱਚ ਤੁਹਾਨੂੰ ਭਰਮ ਪੈ ਗਿਆ, ਕਹਿੰਦੇ ਉਹਦੇ ਵਿੱਚੋਂ ਵੀ ਤੁਸੀਂ ਤਰੱਕੀ ਨਹੀਂ ਕਰ ਸਕਦੇ। ਇੱਥੇ ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇੱਥੇ ਪਹਿਲੀ ਪੰਕਤੀ ਦੇ ਵਿੱਚ ਭਗਤ ਰਵਿਦਾਸ ਜੀ ਕਹਿੰਦੇ, ਜਿੰਨਾ ਚਿਰ ਮੇਰੇ ਅੰਦਰ ਮੈਂ ਸੀ, ਜਿੰਨਾ ਚਿਰ ਮੈਂ ਕਰ ਰਿਹਾ ਸੀ ਮੈਂ ਮੈਂ, ਓਨਾ ਚਿਰ ਮੇਰੇ ਹਿਰਦੇ 'ਚ ਤੂੰ ਨਹੀਂ ਵਸਿਆ। ਅਬ ਹੁਣ ਮੇਰੇ ਅੰਦਰ ਉਹ ਮੈਂ ਮੈਂ ਨਿਕਲ ਗਈ, ਹੁਣ ਮੇਰੇ ਅੰਦਰ ਤੂੰ ਵਸ ਗਿਆ ਸੱਚੇ ਪਾਤਸ਼ਾਹ। ਜਬ ਹਮ ਹੋਤੇ ਤਬ ਤੂੰ ਨਾਹੀ, ਜਿੰਨਾ ਚਿਰ ਮੈਂ ਆਪਣੇ ਆਪ ਨੂੰ ਜਾਣਦਾ ਰਿਹਾ ਕਿ ਮੈਂ ਬਹੁਤ ਵੱਡਾ, ਮੈਂ ਬਹੁਤ ਮਹਾਨ ਆ, ਓਨਾ ਚਿਰ ਸੱਚੇ ਪਾਤਸ਼ਾਹ ਤੁਸੀਂ ਮੇਰੇ ਹਿਰਦੇ 'ਚ ਨਹੀਂ ਵਸੇ। ਜਿੱਦੇ ਮੈਂ ਇਹ ਜਾਣ ਲਿਆ ਕਿ ਸੱਚੇ ਪਾਤਸ਼ਾਹ ਤੁਹਾਡੇ ਨਾਲ ਜੁੜ ਕੇ ਸਾਰਾ ਕੁਝ ਹੋਣਾ, ਆਪਣੇ ਅੰਦਰੋਂ ਮੈਂ ਮਾਰ ਲਈ, ਉਹਦੇ ਸੱਚੇ ਪਾਤਸ਼ਾਹ ਤੁਸੀਂ ਮੇਰੇ ਹਿਰਦੇ 'ਚ ਵਸ ਗਏ ਹੋ। ਜਿਵੇਂ ਗੁਰੂ ਸਾਹਿਬ ਦੇ ਬਚਨ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਵਿਰਥਾ ਜਾਏ। ਕਹਿੰਦੇ ਹਉਮੈ ਦੇ ਵਿੱਚ ਸੇਵਾ ਨਹੀਂ ਹੁੰਦੀ, ਤੇ ਹਉਮੈ ਜਿੱਥੇ ਹੋਊਗੀ ਉੱਥੇ ਨਾਮ ਨਹੀਂ, ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ। ਦੋਨਾਂ ਚੋਂ ਇੱਕ ਚੀਜ਼ ਰਹਿਣੀ ਹੈ, ਚਾਹੇ ਆਪਣੇ ਅੰਦਰ ਮੈਂ ਰੱਖ ਲਓ, ਚਾਹੇ ਪ੍ਰਮਾਤਮਾ ਨੂੰ ਰੱਖ ਲਓ। ਇੱਥੇ ਗੁਰੂ ਸਾਹਿਬ ਭਗਤ ਰਵਿਦਾਸ ਜੀ ਕਹਿੰਦੇ, ਜਿੰਨਾ ਚਿਰ ਮੇਰੇ ਅੰਦਰ ਮੈਂ ਮੈਂ ਚੱਲਦੇ ਰਹੇ, ਓਨਾ ਚਿਰ ਤੂੰ ਨਹੀਂ ਆਇਆ। ਹੁਣ ਮੇਰੇ ਅੰਦਰ ਤੂੰ ਤੂੰ ਚੱਲਦਾ, ਹੁਣ ਪਰਮਾਤਮਾ ਹੀ ਅੰਦਰ ਵਸ ਗਿਆ। ਬਸ ਅਨਲ ਅਗਮ ਜੈਸੀ ਲਹਿਰ ਮਹਿ, ਉਦਦ ਜਲ ਕੇਵਲ ਜਲ ਮਾਹੀ। ਕਹਿੰਦੇ ਜਿਵੇਂ ਸਮੁੰਦਰ ਦੇ ਵਿੱਚ ਲਹਿਰਾਂ ਆਉਂਦੀਆਂ ਨੇ, ਬਹੁਤ ਉੱਚੀਆਂ ਉੱਚੀਆਂ ਉੱਡਦੀਆਂ ਨੇ, ਸਾਨੂੰ ਭੁਲੇਖਾ ਪੈਂਦਾ ਕਿ ਲਹਿਰਾਂ ਕੁਝ ਹੋਰ ਨੇ ਤੇ ਸਮੁੰਦਰ ਕੁਝ ਹੋਰ ਹੈ। ਭਗਤ ਰਵਿਦਾਸ ਜੀ ਕਹਿੰਦੇ ਨਹੀਂ ਭਾਈ, ਸਮੁੰਦਰ ਹੀ ਲਹਿਰਾਂ ਨੇ ਤੇ ਲਹਿਰਾਂ ਹੀ ਸਮੁੰਦਰ ਨੇ। ਕਹਿੰਦੇ ਉਹੀ ਪਾਣੀ ਹੈ, ਉਹ ਉੱਚੇ ਉੱਠਿਆ, ਸਾਨੂੰ ਇਸ ਤਰ੍ਹਾਂ ਹੋ ਗਿਆ ਕਿ ਜਿਹੜੀਆਂ ਲਹਿਰਾਂ ਨੇ ਉਹ ਵੱਖਰੀਆਂ ਨੇ ਤੇ ਸਮੁੰਦਰ ਵੱਖਰਾ ਹੈ। ਕਹਿੰਦੇ ਨਹੀਂ, ਸਮੁੰਦਰ ਹੀ ਲਹਿਰਾਂ ਨੇ ਤੇ ਲਹਿਰਾਂ ਹੀ ਸਮੁੰਦਰ ਨੇ। ਕਹਿੰਦੇ ਇਹ ਸਾਡੇ ਅੰਦਰ ਭੁਲੇਖਾ ਹੈ। ਮਾਧਵੇ ਕਿਆ ਕਹੀਐ ਭਰਮ ਐਸਾ। ਮਾਧਵੇ, ਇਹ ਭਗਤ ਰਵਿਦਾਸ ਜੀਆਂ ਦਾ ਬਹੁਤ ਸਮਝ ਲਓ ਕਿ ਉਹਨਾਂ ਦਾ ਸਭ ਤੋਂ ਵਧੀਆ ਸ਼ਬਦ ਹੈ ਮਾਧਵੇ, ਮਾਧੋ। ਇਹ ਸ਼ਬਦ ਬਹੁਤ ਥਾਵੇਂ ਭਗਤ ਰਵਿਦਾਸ ਜੀ ਨੇ ਵਰਤਿਆ। ਮਾਧਵੇ ਕਿਆ ਕਹੀਐ ਭਰਮ ਐਸਾ, ਕਹਿੰਦੇ ਸੱਚੇ ਪਾਤਸ਼ਾਹ ਸਾਨੂੰ ਤੇ ਇਹੀ ਭਰਮ ਪਿਆ ਰਿਹਾ। ਜੈਸਾ ਮਾਨੀਐ ਹੋਏ ਨਾ ਤੈਸਾ, ਕਹਿੰਦੇ ਜਿਸ ਤਰ੍ਹਾਂ ਦਾ ਅਸੀਂ ਮੰਨੀ ਬੈਠੇ ਆ ਉਸ ਤਰ੍ਹਾਂ ਦਾ ਹੈ ਨਹੀਂ। ਜਿਸ ਤਰ੍ਹਾਂ ਦਾ ਅਸੀਂ ਸੰਸਾਰ ਨੂੰ ਮੰਨ ਲਿਆ ਉਸ ਤਰ੍ਹਾਂ ਦਾ ਸੰਸਾਰ ਹੈ ਨਹੀਂ। ਜਿਸ ਤਰ੍ਹਾਂ ਦਾ ਅਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਮੰਨ ਲਿਆ, ਕਹਿੰਦੇ ਉਸ ਤਰ੍ਹਾਂ ਦੇ ਹੈ ਨਹੀਂ। ਜੈਸਾ ਮਾਨੀਐ ਹੋਏ ਨਾ ਤੈਸਾ, ਕਹਿੰਦੇ ਇਹੀ ਤੇ ਭੁਲੇਖਾ ਹੈ, ਇਹ ਭੁਲੇਖਾ ਕੱਢ ਦਿਓ। ਕਹਿੰਦੇ ਰਹਾਓ, ਰਹਾਓ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਹੁਣ ਕਹਿੰਦੇ ਦੇਖੋ ਇਹਨੂੰ ਵੀ ਭੁਲੇਖਾ ਪੈ ਗਿਆ। ਨਰਪਤ ਕਹਿੰਦੇ ਨੇ ਰਾਜੇ ਨੂੰ, ਕਹਿੰਦੇ ਇੱਕ ਰਾਜਾ ਆਪਣੇ ਸਿੰਘਾਸਨ ਤੇ ਸੁੱਤਾ ਪਿਆ ਤੇ ਰਾਤ ਨੂੰ ਆਇਆ ਸੁਪਨਾ, ਸੁਪਨੇ 'ਚ ਬਣ ਗਿਆ ਭਿਖਾਰੀ। ਜਦੋਂ ਸੁਪਨੇ 'ਚ ਭਿਖਾਰੀ ਬਣ ਗਿਆ, ਕਹਿੰਦੇ ਇਸੇ ਚੀਜ਼ ਦੀ ਚਿੰਤਾ ਹੋ ਗਈ ਕਿ ਮੈਂ ਤੇ ਭਿਖਾਰੀ ਬਣ ਗਿਆ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਕਹਿੰਦੇ ਭੁਲੇਖਾ ਤੇਰੇ ਅੰਦਰ, ਤੂੰ ਰਾਜਾ ਹੀ ਹੈ, ਸੁਪਨਾ ਚਾਹੇ ਤੈਨੂੰ ਕਿੱਦਾਂ ਦਾ ਮਰਜ਼ੀ ਆ ਗਿਆ। ਜੇ ਹੁਣ ਭਿਖਾਰੀ ਬੰਦੇ ਨੂੰ ਸੁਪਨਾ ਆ ਜੇ ਕਿ ਉਹ ਰਾਜਾ ਬਣ ਜੇ ਤਾਂ ਉਹ ਰਾਜਾ ਥੋੜਾ ਹੁੰਦਾ। ਜੇ ਰਾਜੇ ਨੂੰ ਸੁਪਨਾ ਆ ਗਿਆ ਕਿ ਉਹ ਭਿਖਾਰੀ ਬਣ ਗਿਆ, ਉਹ ਭਿਖਾਰੀ ਥੋੜਾ ਹੋਇਆ। ਉਹ ਸੁਪਨੇ 'ਚ ਉਹਨੂੰ ਬੇਸ਼ੱਕ ਦਿਸ ਗਿਆ, ਪਰ ਗੁਰੂ ਸਾਹਿਬ ਕਹਿੰਦੇ ਇਹੀ ਤੇ ਭੁਲੇਖਾ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੇ। ਅਛਤ ਰਾਜ ਵਿਛਰਤ ਦੁੱਖ ਪਾਇਆ, ਸੋ ਗਤ ਭਈ ਹਮਾਰੇ। ਕਹਿੰਦੇ ਇਹੀ ਤੇ ਭੁਲੇਖਾ ਪੈ ਗਿਆ ਤੁਹਾਨੂੰ। ਰਾਜ ਹੁੰਦਿਆਂ ਹੋਇਆਂ ਵੇ ਉਹ ਤੋਂ ਵਿਛੜ ਕੇ ਦੁੱਖ ਪਾ ਲਿਆ। ਅਛਤ ਰਾਜ, ਅਛਤ ਦਾ ਭਾਵ ਹੁੰਦਾ ਹੁੰਦਿਆਂ, ਰਾਜ ਹੁੰਦਿਆਂ ਹੋਇਆਂ ਵੇ ਰਾਜ ਤੋਂ ਵਿਛੜ ਕੇ ਦੁੱਖ ਪਾ ਲਿਆ। ਕਹਿੰਦੇ ਸੋ ਗਤ ਭਈ ਹਮਾਰੀ, ਕਹਿੰਦੇ ਇਹੀ ਤੇ ਸਾਡੀ ਗਤ ਹੈ, ਸਾਨੂੰ ਵੀ ਤੇ ਇਹੀ ਭੁਲੇਖੇ ਪਏ ਰਹਿੰਦੇ ਆ ਜੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਹੁਣ ਅਸੀਂ ਰਾਤ ਨੂੰ ਤੁਰੇ ਆ, ਰਾਜ ਭੁਯੰਗ, ਭੁਯੰਗ ਦਾ ਭਾਵ ਹੁੰਦਾ ਸੱਪ। ਅਸੀਂ ਰਾਤ ਨੂੰ ਤੁਰੇ ਆ, ਰਸਤੇ 'ਚ ਪਈ ਹੋਵੇ ਰੱਸੀ, ਸਾਨੂੰ ਲੱਗਦਾ ਹੈ ਕਿ ਸੱਪ ਪਿਆ। ਕਹਿੰਦੇ ਇਹ ਵੀ ਭੁਲੇਖਾ ਹੈ। ਪ੍ਰਸੰਗ ਦਾ ਭਾਵ ਹੁੰਦਾ ਕੋਈ ਗਾਥਾ ਸੁਣਾਉਣੀ। ਕਹਿੰਦੇ ਇਹ ਵੀ ਇੱਕ ਗਾਥਾ ਪੁਰਾਣੀ ਚੱਲੀ ਆਈ ਹੈ ਕਿ ਰਸਤੇ ਦੇ ਵਿੱਚ ਪਿਆ ਹੋਵੇ, ਪਈ ਹੋਵੇ ਰੱਸੀ ਤੇ ਸਾਨੂੰ ਲੱਗਦਾ ਸੱਪ ਪਿਆ। ਕਹਿੰਦੇ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਕਹਿੰਦੇ ਇਹ ਕਿੰਨੇ ਚਿਰ ਤੋਂ ਅਸੀਂ ਸੁਣਦੇ ਆ ਰਹੇ ਹਾਂ, ਇਹ ਵੀ ਇੱਕ ਭੁਲੇਖਾ ਹੈ। ਕਹਿੰਦੇ ਜਿਵੇਂ ਅਸੀਂ ਸੜਕ ਤੇ ਚੱਲਦੇ ਹਾਂ ਜੀ, ਜੇਠ ਹਾੜ ਦਾ ਮਹੀਨਾ ਹੋਵੇ, ਜਦੋਂ ਅਸੀਂ ਗੱਡੀ 'ਚ ਬੱਸ 'ਚ ਬੈਠੇ ਹਾਂ ਨਾ, ਸੜਕ ਤੇ ਸਾਨੂੰ ਲੱਗਦਾ ਕਿ ਪਾਣੀ ਖੜਾ ਹੈ, ਪਰ ਜਦੋਂ ਅਸੀਂ ਉਸ ਜਗ੍ਹਾ ਤੇ ਜਾਂਦੇ ਹਾਂ ਪਾਣੀ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਇਹੀ ਤੇ ਭੁਲੇਖਾ ਪੈ ਗਿਆ ਤੁਹਾਨੂੰ।
ਅਨੇਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨਾ ਆਇਆ। ਅਨੇਕ ਹੁੰਦਾ ਸੋਨਾ, ਕਟਕ ਕੜਿਆਂ ਨੂੰ ਕਹਿੰਦੇ ਆ ਜੀ। ਕਹਿੰਦੇ ਜਿਵੇਂ ਸੋਨੇ ਦੇ ਕਿੰਨੇ ਗਹਿਣੇ ਬਣ ਗਏ, ਕਿਸੇ ਨੇ ਕੜਾ ਬਣਵਾ ਲਿਆ, ਕਿਸੇ ਨੇ ਹਾਰ ਬਣਵਾ ਲਿਆ, ਕਿਸੇ ਨੇ ਛਾਪ ਬਣਵਾ ਲਈ। ਕਹਿੰਦੇ ਸਾਨੂੰ ਇਸ ਤਰ੍ਹਾਂ ਭੁਲੇਖਾ ਪੈ ਗਿਆ ਕਿ ਵੱਖਰਾ ਵੱਖਰਾ ਸੋਨਾ। ਕਹਿੰਦੇ ਸੋਨਾ ਸਾਰਾ ਇੱਕੋ ਹੀ ਹੈ ਤੇ ਉਹਦੇ ਨਾਂ ਵੱਖਰੇ ਵੱਖਰੇ ਹੋ ਗਏ, ਪਰ ਕਹਿੰਦੇ ਇਹੀ ਤੇ ਭੁਲੇਖਾ ਸਾਨੂੰ ਪੈ ਗਿਆ ਕਿ ਸਾਰਾ ਹੀ ਸੋਨਾ ਹੈ, ਚਾਹੇ ਉਹਨੂੰ ਕੜੇ ਦੇ ਰੂਪ 'ਚ ਵੇਖ ਲਓ, ਚਾਹੇ ਉਹਨੂੰ ਹਾਰ ਦੇ ਰੂਪ 'ਚ ਵੇਖ ਲਓ। ਇਸੇ ਤਰ੍ਹਾਂ ਹੀ ਪਰਮਾਤਮਾ ਜਿਹੜਾ, ਉਹ ਕਹਿੰਦੇ ਚਾਹੇ ਉਹਨੂੰ ਰਾਮ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਉਹ ਸਾਰਿਆਂ 'ਚ ਇਸੇ ਤਰ੍ਹਾਂ ਹੀ ਸਾਰਿਆਂ 'ਚ ਵਰਤ ਰਿਹਾ। ਅਬ ਕਹਤੇ ਕਹਿਨ ਨਾ ਆਇਆ, ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ। ਸਰਬੈ ਏਕ ਅਨੇਕੈ ਸੁਆਮੀ, ਅਨੇਕ ਥਾਂ ਤੇ ਉਹੀ ਵਰਤ ਰਿਹਾ। ਚਾਹੇ ਉਹਨੂੰ ਅਸੀਂ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਉਹ ਪਰਮਾਤਮਾ ਸਾਰਿਆਂ ਥਾਵਾਂ ਤੇ ਵਸ ਰਿਹਾ ਹੈ। ਇਹ ਸਾਨੂੰ ਭੁਲੇਖਾ ਪੈ ਗਿਆ ਕਿ ਪਰਮਾਤਮਾ ਇੱਥੇ ਨਹੀਂ, ਪਰਮਾਤਮਾ ਇੱਥੇ ਨਹੀਂ, ਇਹ ਬੰਦੇ 'ਚ ਪਰਮਾਤਮਾ ਨਹੀਂ ਹੈ, ਇਹ ਰੱਬ ਦਾ ਰੂਪ ਨਹੀਂ, ਸਾਰੇ ਰੱਬ ਦਾ ਰੂਪ। ਪਰ ਜਿੰਨਾ ਚਿਰ ਅਸੀਂ ਆਪਣੇ ਮਨ ਨੂੰ ਥੋੜਾ ਜਿਹਾ ਸਾਫ਼ ਨਹੀਂ ਕਰਦੇ, ਓਨਾ ਚਿਰ ਅਸੀਂ ਰੱਬ ਦਾ ਰੂਪ ਨਹੀਂ, ਪਰ ਪਰਮਾਤਮਾ ਤੇ ਸਾਡੇ ਅੰਦਰ ਫਿਰ ਵੀ ਵਸਦਾ ਹੈ। ਜਿੰਨਾ ਚਿਰ ਸਰੀਰ 'ਚ ਜਿੰਦ ਹੈ, ਓਨਾ ਚਿਰ ਪਰਮਾਤਮਾ ਹਰ ਇੱਕ ਦੇ ਅੰਦਰ ਵਸ ਰਿਹਾ ਹੈ, ਪਰ ਅੰਦਰ ਨੂੰ ਸਾਫ਼ ਕਰਨ ਦੀ ਲੋੜ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਏ। ਹੁਣ ਕਈਆਂ ਨੇ ਆਖਿਆ ਪਰਮਾਤਮਾ ਤੇ ਰੱਬ ਤੇ ਅਕਾਲ ਪੁਰਖ ਵਾਹਿਗੁਰੂ ਤੇ ਸੱਤਵੇਂ ਅਸਮਾਨ ਤੇ ਰਹਿੰਦਾ, ਪਰ ਭਗਤ ਰਵਿਦਾਸ ਜੀ ਕਹਿੰਦੇ ਮੈਂ ਵੇਖ ਲਿਆ ਕਿ ਉਹ ਤੇ ਮੇਰੇ ਹੱਥ ਤੋਂ ਵੀ ਨੇੜੇ ਹੈ। ਕਹਿੰਦੇ ਅਸੀਂ ਉਹਨੂੰ ਦੂਰ ਸਮਝਦੇ ਰਹੇ। ਕਹਿ ਰਵਿਦਾਸ ਹਾਥ ਪੈ ਨੇਰੇ, ਕਹਿੰਦੇ ਉਹ ਤੇ ਹੱਥ ਜਿੰਨੀ ਦੂਰੀ ਤੋਂ ਵੀ ਨੇੜੇ ਹੈ, ਹੱਥ ਵੀ ਸਾਡੇ ਸਰੀਰ ਤੋਂ ਦੂਰ ਹੈ, ਪਰ ਕਹਿੰਦੇ ਪਰਮਾਤਮਾ ਤੇ ਬਹੁਤ ਨੇੜੇ ਹੈ। ਇਹੀ ਤੇ ਕਹਿੰਦੇ ਸਾਨੂੰ ਭੁਲੇਖਾ ਪੈ ਗਿਆ ਕਿ ਪਰਮਾਤਮਾ ਦੂਰ ਹੈ। ਆਪਣੇ ਘਰ ਨੂੰ ਛੱਡ ਕੇ ਲੋਕ ਜੰਗਲਾਂ 'ਚ ਜਾ ਕੇ ਬਹਿ ਗਏ ਕਿ ਇੱਥੋਂ ਪਰਮਾਤਮਾ ਨੂੰ ਭਾਲਾਂਗੇ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਣਾ, ਪਰਮਾਤਮਾ ਤੇਰੇ ਅੰਦਰ ਹੈ, ਆਪੇ ਦੀ ਖੋਜ ਕਰ ਲੈ, ਆਪਣੇ ਅੰਦਰੋਂ ਹੀ ਤੈਨੂੰ ਪਰਮਾਤਮਾ ਮਿਲ ਜਾਣਾ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਏ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।